ਸਾਡੇ ਮਾਨਯੋਗ ਕਮਿਸ਼ਨਰ ਪੁਲਿਸ ਸਾਹਿਬ ਗੁਰਪ੍ਰੀਤ ਸਿੰਘ ਭੋਲੜ ਆਈਪੀਐਸ ਇਹਨਾਂ ਦੇ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਰਾਈਟ ਫਰਮ ਕਨਸਟੇਬਲ ਤੋਂ ਲੈ ਕੇ ਉੱਪਰ ਜੀਓਸ ਤੱਕ ਕਿ ਬਿਲਕੁਲ ਜਿਹੜੇ ਇਹ ਚੈਲਿੰਜਿੰਗ ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਮੁਸਫਰ ਦੇ ਵਿੱਚ ਵੈਸੇ ਤੇ ਇਹ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਨੇ ਔਰ ਤੁਸੀਂ ਪਿਛਲੇ ਦਿਨ ਦੇਖਿਆ ਹੋਣਾ ਕਿ ਪੰਜਾਬ ਸਰਕਾਰ ਨੇ ਇਹ ਦੁਸ਼ਮਣ ਦੂਟ ਨੇ ਨਾਲ ਹਦਾਇਤਾਂ ਜਾਰੀ ਕਰ ਦਿੱਤੀਆਂ ਕਿ ਜਿਹੜੇ ਲੋਕ ਇਹਨਾਂ ਨੂੰ ਫੜਾਉਣਗੇ ਇਹਨਾਂ ਨੂੰ ਇਨਾਮ ਦਿੱਤਾ ਜਾਏਗਾ ਔਰ ਜਿਹੜੇ ਬੰਦੇ ਇਹ ਯੂਜ਼ ਕਰਦੇ ਆ ਜੈਨਿਸ ਸਿੰਘ ਨੂੰ ਜਾਂ ਵੇਚਦੇ ਨੇ ਉਹਨਾਂ ਦਾ ਕਾਨੂੰਨਿਕ ਤੌਰ ਤੇ ਐਕਸ਼ਨ ਲਿਆ ਜਾਏਗਾ ਉਹਨਾਂ ਨੂੰ ਭਾਰੀ ਜੁਰਮਾਨਾ ਵੀ ਹੈ ਸੋ ਸਜ਼ਾ ਦਾ ਪ੍ਰਾਵਧਾਨ ਵੀ ਹੈ ਇਹ ਚੀਜ਼ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਆਉਣ ਵਾਲੇ ਦਿਨ ਜਿਹੜੇ ਲੋਹੜੀ ਦੇ ਨੇ ਲੋਕਾਂ ਨੇ ਇਸ ਚੀਜ਼ ਦਾ ਇਸਤੇਮਾਲ ਕਰਨਾ ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਪਹਿਲਾਂ ਹੱਥ ਜੋੜ ਕੇ ਰਿਕੁਐਸਟ ਕਰਦਾ ਕਿ ਵੀ ਇਸ ਚੀਜ਼ ਨੂੰ ਬਿਲਕੁਲ ਨਾ ਯੂਜ਼ ਕਰਿਓ ਕਿਉਂਕਿ ਇਹ ਮਾਨਵਤਾ ਲਈ ਅਕੂਲੀ ਪਸ਼ੂਆਂ ਲਈ ਇਨਸਾਨਾਂ ਲਈ ਬਹੁਤ ਘਾਤਕ ਸਾਬਤ ਹੋ ਰਹੀ ਹੈ इवन ਜਿੱਥੇ ਅਸੀਂ ਬੈਠੇ ਆ ਬਿਲਡਿੰਗ ਦੇ ਉੱਪਰ ਜਿਹੜੇ ਸਾਈਡ ਦੇ ਉੱਤੇ ਪੂਲ ਬਣਿਆ ਇੱਥੇ 2024 ਦੇ ਵਿੱਚ ਬਿਗਨਿੰਗ ਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਚੈਲਿੰਗ ਸਪਿੰਗਲ ਸੋ ਇਹਦਾ ਪਤਾ ਲੱਗਦਾ ਨਹੀਂਗਾ ਕਿੱਥੋਂ ਆ ਕਿੱਥੇ ਫਿਰ ਜਣੀ ਹੈ ਕਾਫੀ ਜ਼ਿਆਦਾ ਕੈਜ਼ੁਐਲਟੀਜ਼ ਹੋ ਰਹੀਆਂ ਨੇ ਤੇ ਮੈਂ ਰਿਕਵੈਸਟ ਕਰਦਾ ਲੋਕਾਂ ਨੂੰ ਅਪੀਲ ਕਰਦਾ ਕਿ ਇਸ ਚੀਜ਼ ਦੀ ਵਰਤੋਂ ਨਾ ਕਰਨ ਤੇ ਇਹ ਦਾ ਚੇਤਾਵਨੀ ਵੀ ਆ ਉਹਨਾਂ ਮਾਪਿਆਂ ਲਈ ਜਿਨ੍ਹਾਂ ਦੇ ਬੱਚੇ ਇਹ ਚੈਨਿੰਗ ਸਟਿੰਗ ਦਾ ਸਮਾਲ ਕਰਨਗੇ ਗੁੱਡੀ ਰੋਂਗੇ ਅਸੀਂ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਪਿਛਲੇ ਦਿਨੋਂ ਕੱਲ ਪਰਸੋਂ ਦੀ ਗੱਲ ਆ ਤੁਸੀਂ ਦੇਖਿਆ ਹੋਣਾ ਅਸੀਂ ਡਰੋਨ ਦੀ ਮਦਦ ਨਾਲ ਇਲਾਕੇ ਦੇ ਵਿੱਚ ਕਾਫੀ ਨਿਗਰਾਨੀ ਰੱਖੀ ਹੋਰ ਗਾਵੀ ਜਾਰੀ ਰਹੇਗੀ ਇਹ ਲੋੜੀ ਵੇ ਵਲੇ ਮੈਂ ਕੋਸ਼ਿਸ਼ ਕਰੂੰਗਾ ਮੈਂ ਮੇਰੀ ਟੀਮ ਸਾਡੇ ਐਸਚੂ ਸੁਲਤਾਨਪੁਰ ਦੇ ਐਸਚੂ ਸੀ ਵੀ ਬਹੁਤ ਐਕਟਿਵ ਨੇ ਅਸੀਂ ਪ੍ਰੋਟੋਕੋਲ ਦੇ ਕੰਮ ਕਰਾਂਗੇ ਮਾਨਯੋਗ ਸੀਟੀ ਸਾਹਿਬ ਜੀ ਤਾਂ ਸਭ ਜਿਸ ਤਰ੍ਹਾਂ ਤੁਹਾਡੇ ਵੱਲੋਂ ਡਰੋਨ ਨਾ ਜਾ ਕੇ ਦੇਖਿਆ ਗਿਆ ਹੈ ਤਾਂ ਕਿੰਨੇ ਕਿ ਨੋਜ਼ਵਾਨ ਪਤੰਗ ਬਾਜੀ ਉਡਾਰ ਰਹੀ ਸੀ ਦੀ ਚਾਈਨਾ ਡੋਰ ਦੇ ਨਾਲ ਦੇਖੋ ਅਸੀਂ ਜਿਹੜੋ ਚਾਈਨਾ ਡਰੋਨ ਨੂੰ ਫਲਾਈ ਕੀਤਾ ਵਿਦ ਪਰਮਿਸ਼ਨ ਆਫ 에어ਪੋਰਟ ਅਥੋਰਟੀ ਤੇ ਉੜਦੇ ਸਾਰੀ ਕਾਫੀ ਜ਼ਿਆਦਾ ਇੰਪੈਕਟ ਪਿਆ ਕਿ ਲੋਕਾਂ ਨੇ ਉਹ ਜਿਹੜੀਆਂ ਕਾਇਦ ਸਿੱਧਲੇ ਲਾ ਲਈ ਲੇਕਿਨ ਜਿਹੜੀ ਸਾਡੀ ਗਰਾਊਂਡ ਲੈਵ ਤੇ ਟੀਮ ਸੀ ਅਸੀਂ ਜਾ ਕੇ ਤਲਾਸ਼ੀ ਮਿਲਦੀ ਤੇ ਇੱਕ ਦੂਜੇ ਜਗ੍ਹਾ ਤੋਂ ਸਾਨੂੰ ਖਾਲੀ ਅਬੰਡਨਡ ਦੋ ਮਿਲ ਗਏ ਲੇਕਿਨ ਉਹਦਾ ਇਹ ਇੰਪੈਕਟ ਹੋਇਆ ਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਪੁਲਿਸ ਉਹਨਾਂ ਡਰੋਨ ਦੀ ਮਦਦ ਨਾਲ ਸਾਨੂੰ ਫੜਮਾਉਣੇ ਤਿਆਰ ਹਨ ਉਹਨਾਂ ਦੇ ਮਨ 'ਚ ਥੋੜਾ ਖੌਫ ਵੀ ਆਇਆ ਔਰ ਕੱਲ ਮੈਨੂੰ ਇਹੋ ਜੀ ਕੋਈ ਸਾਹਮਣੇ ਗੱਲ ਨਹੀਂ ਜਰਨੀ ਆਈ ਕਿ ਲੋਕਾਂ ਨੇ ਚਾਈਨੀਸ ਸਟਿੰਗਲ ਉਡਾਈ ਹੋਏ ਰਦਰ ਹੈ ਜ਼ਰੂਰ ਹੈ ਕਿ ਜਿਹੜੀ ਇੰਡੀਅਨ ਮੇਡ ਜਿਹੜੀ ਪੰਜਾਬ ਦੀ ਮਾਜਾ ਹੈਗੀ ਹੈ ਉਹਦੇ ਨਾਲ ਥੋੜਾ ਜ਼ਰੂਰ ਲੋਕਾਂ ਨੇ ਪਤੰਗਬਾਜੀ ਕੀਤੀ ਹੈ ਬਾਕੀ ਇਹੋ ਜੀ ਲੋੜੀ ਤੋਂ ਪਹਿਲਾਂ ਪਹਿਲਾਂ ਅਸੀਂ ਕੋਸ਼ਿਸ਼ ਕਰਾਂਗੇ ਮੈਂ ਮੇਰੇ ਐਸ.ਐਸ.ਓ. ਸਾਹਿਬਾਂ ਨੂੰ ਸੀਰੀਅਸ ਹੋਊਗੀ ਸੁਤਾਨਪੁਰ ਵੀ ਅਸੀਂ ਆਪਣੇ ਇਲਾਕੇ ਦੇ ਵਿੱਚ ਗੁੱੱਗਲ ਨਹੀਂ ਦੇਣੀ ਇਸ ਚੀਜ਼ ਨਾਲ ਜਿਹੜੇ ਨੌਜਵਾਨ ਚਾਈਨਾ ਡੋਰ ਵੇਚਦੇ ਪਏ ਨੇ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੈ ਜੀ ਦੇਖੋ ਜੀ ਮੇਰਾ ਆਪ ਜੀ ਦੇ ਥਰੂ ਲੋਕਾਂ ਨੂੰ ਇਹ ਮੈਸੇਜ ਹੈ ਜਿਹੜੇ ਗਲਤ ਕੰਮ ਕਰਦੇ ਆ ਜਿਹੜੇ ਚਾਈਨਸ ਸਟ੍ਰਿੰਗ ਦਾ ਇਸਤੇਮਾਲ ਕਰਦੇ ਜਾਂ ਵੇਚਦੇ ਨੇ ਕਿ ਅਸੀਂ ਕਾਨੂੰਨ ਦੇ ਮੁਤਾਬਕ ਰਹਿ ਕੇ ਕਾਰਵਾਈ ਕਰਕੇ ਤੁਹਾਡੇ ਖਿਲਾਫ ਪੂਰਾ ਐਕਸ਼ਨ ਲਾਵਾਂਗੇ ਚਾਹੇ ਇਹਦੇ ਲਈ ਸਾਨੂੰ ਕੁਝ ਵੀ ਕਰਨਾ ਪਵੇ ਮੈਂ ਚੇਤਾਉਣੀ ਦਿੰਦਾ ਉਹਨਾਂ ਲੋਕਾਂ ਨੂੰ ਜਿਹੜੇ ਇਹ ਚੀਜ਼ ਵੇਚਦੇ ਆ ਚੈਲੈਂਜ ਸਟਿਕ ਵੇਚਦੇ ਆ ਕਿਸੇ सूरत ਦੇ ਵਿੱਚ ਵੀ ਤੁਹਾਨੂੰ ਬਖਸ਼ਿਆ ਨਹੀਂ ਆਏ ਲੋੜੀ ਦੇ ਨਾਂ ਵਾਲੇ ਲੋੜੀ ਵਾਲੇ ਦੇ ਕੋਈ ਸਪੈਸ਼ਲ ਟੀਮਸ ਬੜੀ ਦਿੱਤੀਆਂ ਜਾਣਗੇ ਜਿਸ ਬਗਲੇ ਲੋੜੀ ਵਾਲੇ ਦੇ ਨਾਲ ਤੰਗਬਾਜ਼ੀ ਜ਼ਿਆਦਾ ਹੁੰਦੀ ਹੈ ਹਾਂਜੀ ਅਸੀਂ ਇੱਕ ਇੱਕ ਥਾਣੇ ਤੋਂ ਕੱਟੋ-ਕੱਟ ਚਾਰ ਤੋਂ ਪੰਜ-ਪੰਜ ਟੀਮਾਂ ਕਰਨਾਗੇ ਮੈਂ ਮੇਰੀ ਟੀਮ ਮੇਰੇ ਗਾਰਮਨ ਮੇਰੇ ਲੀਡਰਸ ਸਾਹਿਬ ਅਸੀਂ ਦਫ਼ਤਰ ਬਿਲਕੁਲ ਨਹੀਂ ਬਾਵਾਂਗੇ ਆਪਾਂ ਮੇਰੇ ਐਸਐਚਓ ਸਾਹਿਬ ਇਹਨਾਂ ਦੀ ਟੀਮ ਇਹਨਾਂ ਦੇ ਗਾਰਮਨ ਸਾਹਿਬ ਪੂਰੇ ਫੋਰਸ ਪੰਜ ਪੰਜ ਟੀਮ ਇਕ ਇਕ ਥਾਣੇ ਤੋਂ ਕੱਢਾਂਗੇ ਆਪਾਂ ਤਾਂ ਕਿ ਇਸ ਨਾ ਮੁਰਾਦ ਚੀਜ਼ ਤੋਂ ਲੋਕਾਂ ਨੂੰ ਜਾ ਜਾ ਕੋਈ ਜਾ। ਜਿਹੜੇ ਖਰੀਦਣ ਵਾਲੇ ਮਾਦੇ ਕਿਹਨਾਂ ਦੱਸੇ। ਬਿਲਕੁਲ ਜੀ ਜਿਹੜੇ ਖਰੀਦਣ ਵਾਲੇ ਆ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ ਤੇ ਜਿਹੜੇ ਵੇਚਦੇ ਆ ਉਹਨਾਂ ਦੇ ਖਿਲਾਫ ਤੇ ਐਗਜ਼ੈਂਪਲਰੀ ਇੱਕ ਮੈਂ ਪੇਸ਼ ਕਰੂੰਗਾ ਕਿ ਜਿਹੜੋ ਜਿਹੜੋ ਫੜੇਗੇ ਜਿਹੜੇ ਬੰਦੇ ਇਹ ਵੇਚਦੇ ਨੇ ਉਹਨੂੰ ਐਗਜ਼ੈਂਪਲਰੀ ਪਨਿਸ਼ਮੈਂਟ ਦੋ। ਥੈਂਕ ਯੂ। ਚਾਲ ਦੇ ਕਿੰਨੇ ਬੰਦੇ ਫੜੇ ਸਰ? ਦੇਖੋ ਜੀ 3 ਤਰੀਕ ਨੂੰ ਸਾਨੂੰ ਸੂਚਨਾ ਮਿਲੀ ਸੀ ਕਿ ਦੋ ਜਿਹੜੇ ਮੋਟਰਸਾਈਕਲ ਸਵਾਰ ਬੰਦੇ ਨੇ ਇਹ ਚੋਰੀ ਦਾ ਕੰਮ ਕਰਦੇ ਨੇ ਆਮ ਲੋਕਾਂ ਦੇ ਜਿਹੜੇ ਹੱਕ ਲਾਇਲ ਦੀ ਕਮਾਈ ਦੇ ਨਾਲ ਬਣਾਏ ਮੋਟਰਸਾਈਕਲ ਆ ਜਾਂ ਸਕੂਟਰ ਆ ਟੂ ਵਿਲਰ ਆ ਉਹਨਾਂ ਨੂੰ ਚੋਰੀ ਕਰਦੇ ਨੇ ਇਹ ਖਾਸ ਕਰਕੇ ਤਨਤਨ ਸਾਈਡ ਤੋਂ ਚੋਰੀ ਕਰਦੇ ਨੇ ਤੇ ਇਹਨਾਂ ਦੋ ਬੰਦੇ ਨੂੰ ਅਸੀਂ ਹੈਪੀ ਹੈਂਡ ਕੀਤਾ ਤੇ ਇਹਨਾਂ ਤੋਂ ਕੋਸ਼ਿਸ਼ ਕੀਤੀ ਇਹ ਪਹਿਲੇ ਦਿਨ ਤੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ ਉਸ ਤੋਂ ਬਾਅਦ ਜਿਹਨੂੰ ਮਾਰੀ ਪੋਰਟ ਵਿੱਚ ਪੇਸ਼ ਕੀਤਾ ਪੇਸ਼ ਕਰਕੇ ਰਵਾੜ ਲਿਆਂਦਾ ਤੇ ਕੁੱਲ ਸਾਡੇ ਕੋਲ 7 ਮੋਟਰਸਾਈਕਲ 6 ਮੋਟਰਸਾਈਕਲ ਤੇ ਇੱਕ ਐਕਟਿਵ ਮਤਲਬ ਕੁੱਲ ਟੂ-ਵੀਲਰ ਦੇ 7 ਬਰਾਮਦ ਹੋਏ ਹਨ ਤੋ ਇਹਨਾਂ ਦੀ ਮੋਟਰਸਫਰਡੀ ਕੀ ਸੀ ਕਿ ਫੰਡਮ ਦੇ ਏਰੀਆ ਦੇ ਵਿੱਚ ਜਿੱਥੇ ਕਿਤੇ ਕੋਈ ਵਿਆਹ ਸ਼ਾਦੀ ਹੋਣੀ ਉੱਥੇ ਮੋਟਰਸਾਈਕਲ ਚੋਰੀ ਕਰ ਲੈਣਾ ਚੋਰੀ ਕਰਕੇ ਸਾਈਡ ਤੇ ਰੱਖ ਲੈਣਾ ਦੋ ਦਿਨ ਮੋਟਰਸਾਈਕਲ ਤੇ ਐਸਐਸਸੀ ਦੇ ਜਿਹੜੇ ਮਤਲਬ ਠੀਕ-ਠਾਕ ਕਰਨ ਵਾਲੇ ਵੀ ਦਿੱਤੇ ਸੀ ਇਹਨਾਂ ਨੇ ਬਰਾਦਰ ਉਹਨਾਂ ਬਤੀ ਲੋਕਾਂ ਕੋਲੋਂ ਠੀਕ ਕਰਾਏ ਜਿਹੜੇ ਵਿਚਾਰੇ ਗਰੀਬ ਲੋਕ ਮੋਟਰਸਾਈਕਲ ਕਰਾ ਠੀਕ ਕਰਦੇ ਨੇ ਤੇ ਪੈਸੇ ਵੀ ਦਿੱਤੇ ਉਹਨਾਂ ਨੂੰ ਕਈ ਜਗ੍ਹਾ ਤੇ ਇਹਨਾਂ ਨੇ ਤੇ ਚਾਰ ਮੋਟੇ ਬੱਕਰੇ ਸਾਈਡ ਤੇ ਰੱਖੇ ਸੀਗੇ ਅਬੰਡਨ ਇਲਾਕੇ ਦੇ ਵਿੱਚ ਫਿਰ ਉਥੋਂ ਹੀ ਰਿਕਵਰ ਕਰਕੇ ਬੜੀ ਮਿਹਨਤ ਨਾਲ ਇਹ ਕੰਮ ਕੀਤਾ ਇਨਸਪੈਕਟਰ ਆਪਣੇ ਮੋਹਿਤ ਕੁਮਾਰ ਜੀ ਦੇ ਐਸਪੀ ਤੁਹਾਨੂੰ ਲੱਗੇਗਾ ਦੀ ਟੀਮ ਕੇਐਸ ਅਤਾਜ ਨੇ ਫਿਕਰਮ ਜੀ ਨੇ ਇਹ ਸਾਰਿਆਂ ਨੇ ਬੜੀ ਮਿਹਨਤ ਨਾਲ ਕੰਮ ਕੀਤਾ ਔਰ ਸੱਤ ਮੋਟੇ ਬਰਾਮੇ ਕੀਤੇ ਮੋਟੇ ਐਕਟਿਵ ਸਾਰੇ ਜਿਹੜੇ ਬੈਕਗਰਾਉਂਡ ਕੀ ਅਸਲ ਲੱਗਦੇ ਨੇ ਦੇਖੋ ਇਹ ਦੋ ਬੇਤੀ ਮਿਲੇ ਆ ਇਹਨਾਂ ਦਾ ਨਾਮ ਸੁਖਵਿੰਦਰ ਸਿੰਘ ਹੈ ਤੇ ਸੁਤਰਾਮ ਸਿੰਘ ਹੈ ਦੋਨੋਂ ਮਸ਼ਹਰਫ ਉਹਨੂੰ ਤੋਂ ਲੌਂਗਰ ਦੇ ਨੇ ਤੇ ਇਹਨਾਂ ਦੇ ਖਿਲਾਫ ਟੋਟਲ ਇੱਕ ਦੇ ਖਿਲਾਫ ਤਿੰਨ ਨੇ ਤੇ ਇੱਕ ਦੇ ਖਿਲਾਫ ਦੋ ਮੁਕਦਮੇ ਦਰਜ ਨੇ ਐਂਡੀ ਦੇ ਮੁਕਦਮੇ ਨੇ ਅ ਕਾਡਿਸ਼ੋਹਾਂ ਦੇ ਮੁਕਦਮੇ ਨੇ ਗੋਮ ਮੁਕਦਮੇ ਨੇ ਮੀਨਸ ਇਹ ਡਰੱਗਸ ਜਿਹੜਾ ਕਿ ਡਰੱਗਸ ਦਾ ਕੰਮ ਕਰਦੇ ਨੇ ਛੁੱਟ-ਛੁੱਟਕੀ ਦੇ 3000 ਰੁਪਏ ਦੀ ਚੋਰੀ ਕਰ ਲਿਆ ਕੁਝ ਪੀ ਲਿਆ ਕੁਝ ਵੇਚ ਦਿੱਤਾ ਦਾ ਨਾ ਕੰਮ ਕਰਦੇ ਨੇ ਪਰ ਇਹਨਾਂ ਨੇ ਬੈਕਵਰਡ ਤੇ ਫਾਰਵਰਡ ਲਿਖ ਤੇ ਕਾਫੀ ਕੰਮ ਕੀਤਾ ਕਿਸ ਨੂੰ ਆਸ ਹੈ ਕਿ ਅਸੀਂ ਹੋਰ ਵੀ ਮੋਸੇ ਲੀਆਂ ਕੋਈ ਨੁਕੀ ਚੀਜ਼ ਨਹੀਂ ਕਰਾਂ ਸਰ ਕਿਸੇ ਗੈਂਗ ਦੇ ਨਾਲ ਲਿੰਕ ਹੋ ਨਾ ਨਹੀਂ ਗੈਂਗ ਵਾਲੀ ਗੱਲ ਕੋਈ ਸਾਹਮਣੇ ਨਹੀਂ ਆਈ ਗੈਂਗ ਨਹੀਂ ਕੋਈ ਸਾਹਮਣੇ ਆਈ ਕਿ ਕਿਸੇ ਗੈਂਗ ਨਾਲ ਰਿਲੇਟਡ ਹੋਵੇ ਜਿ ਕੋਈ ਚੋਰੀ ਦਾ ਹੀ ਕੰਮ ਨਹੀਂ ਕਰਦੇ ਆ ਚੋਰੀ ਕਰਕੇ ਆਸ-ਪਾਸ ਦੇ ਇਲਾਕੇ ਤੋਂ ਚੋਰੀ ਕਰਕੇ ਵੇਚਦੇ ਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਮੋਸੇ ਲੈਸ ਲਈ 60-70 ਹਜ਼ਾਰ ਦੇ ਮੋਸੇ ਲਿਆ ਉਹ 10 ਹਜ਼ਾਰ ਤੇ ਵੇਚਦਾ 20 ਹਜ਼ਾਰ ਤੇ ਇਹਨਾਂ ਜੀ ਵੇਚ ਕੇ ਤੇ ਆਪਣਾ ਗੁਜ਼ਾਰਾ ਗੁਜ਼ਰਾ ਕਰਨਿਆ ਆਮੇਸ਼ਾ ਕਰਨਿਆ ਆਪਣੀ ਜੀਵਨ ਦਾ ਕੰਮ ਸੀ ਕੋਈ ਬੁੜੀ ਬੁੜੀ ਪ੍ਰਾਪਤੀ ਹੈ ਜੀ ਥਾਣਾ ਸੁਲਤਾਨਵੰਡੀ ਇਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਿਹਨਤ ਨਾਲ ਕੰਮ ਕਰਾਂਗੇ ਆਸ਼ਾ ਹੈ ਕਿ ਇਹ ਵੀ ਕੋਈ ਸੰਧਰ ਕਦੇ ਹੋ ਸਕੇ